ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 15 ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਅੱਜ ਤਰੀਕ ਹੈਗੀ 15 ਜੂਨ। ਜਿਵੇਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਗਰਮੀ ਦਾ ਦੌਰ ਦੇਖਿਆ ਜਾ ਰਿਹਾ ਹੈ ਤੇ ਟੈਂਪਰੇਚਰ ਵੀ 45-46 ਡਿਗਰੀ ਨੂੰ ਪਾਰ ਕਰ ਚੁੱਕਾ ਹੈ। ਅੱਜ ਵੀ ਮਾਹੌਲ ਉਸੇ ਤਰ੍ਹਾਂ ਦਾ ਹੀ ਦੁਪਹਿਰ ਤੱਕ ਰਹਿਣ ਦੀ ਸੰਭਾਵਨਾ ਹੈ। ਜ਼ਿਆਦਾਤਰ ਇਲਾਕਿਆਂ ਦੇ ਵਿੱਚ 45 ਜਾਂ 46 ਡਿਗਰੀ ਤੱਕ ਟੈਂਪਰੇਚਰ ਅੱਜ ਵੀ ਪੁੱਜਣ ਦੀ ਸੰਭਾਵਨਾ ਬਣੀ ਹੋਈ ਹੈ। ਕੁੱਲ ਮਿਲਾ ਕੇ ਗਰਮੀ ਤੋਂ ਅੱਜ ਵੀ ਰਾਹਤ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ, ਪਰ ਦੁਪਹਿਰ ਤੋਂ ਬਾਅਦ ਕੁਝ ਕੁ ਇਲਾਕਿਆਂ ਦੇ ਵਿੱਚ ਹੀਟ ਸੈੱਲ ਜ਼ਰੂਰ ਬਣ ਸਕਦੇ ਹਨ, ਜਿਹਦੇ ਨਾਲ ਹਲਕੀ ਜਿਹੀ ਬੱਦਲਵਾਈ ਦੇ ਨਾਲ ਟੁੱਟਵੇਂ ਜਿਹੇ ਛਰਾਟੇ ਵੀ ਲੱਗ ਸਕਦੇ ਹਨ। ਇਹ ਹਨੇਰੀ ਪਠਾਨਕੋਟ ਵਾਲੇ ਪਾਸਿਓਂ ਵੀ ਦਾਖਲ ਹੋ ਸਕਦੀ ਹੈ ਤੇ ਇੱਕ ਇੱਧਰੋਂ ਹਰਿਆਣੇ ਵਾਲੀ ਸਾਈਡ ਤੋਂ ਵੀ ਦਾਖਲ ਹੋ ਸਕਦੀ ਹੈ, ਜਿਹਦੇ ਵਿੱਚ ਰਾਜਸਥਾਨ ਵਾਲੇ ਪਾਸਿਓਂ ਦਾਖਲ ਹੋ ਸਕਦੀ ਹੈ, ਜਿਹਦੇ ਵਿੱਚ ਧੂੜ ਦੇ ਨਾਲ ਨਾਲ ਰੇਤੇ ਦੇ ਕਣ ਵੀ ਹੋ ਸਕਦੇ ਹਨ। ਜਿਵੇਂ ਆਸਮਾਨ ਦੇ ਵਿੱਚ ਰੇਤਾ ਚੜ੍ਹਿਆ ਹੁੰਦਾ, ਇਸ ਤਰ੍ਹਾਂ ਦਾ ਮਾਹੌਲ ਵੀ ਬਣ ਸਕਦਾ ਹੈ। ਪਰ ਮੀਂਹ ਦੀਆਂ ਕਾਰਵਾਈਆਂ ਬਹੁਤ ਲਿਮਟਿਡ ਜਿਹੇ ਖੇਤਰਾਂ ਦੇ ਵਿੱਚ ਹੋਣਗੀਆਂ। ਟੁੱਟਵੇਂ ਤੌਰ 'ਤੇ ਹਲਕੀ ਜਿਹੀ ਧੂੜ ਭਰੀ ਹਨੇਰੀ ਚੱਲ ਸਕਦੀ ਹੈ ਅੱਜ ਵੀ। ਉਹਦੇ ਵਿੱਚ ਕਿਸੇ ਵੀ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਲੱਗ ਸਕਦੇ ਹਨ, ਉਹ ਵੀ ਜਿਵੇਂ ਪੰਜ ਸੱਤ ਪਿੰਡਾਂ ਵਿੱਚ ਜਾਂ ਇੱਕ ਅੱਧੀ ਤਹਿਸੀਲ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣ ਸਕਦਾ ਹੈ। ਜੇਕਰ ਵੱਡੇ ਪੱਧਰ 'ਤੇ ਮੀਂਹਾਂ ਦੀ ਗੱਲ ਕਰੀਏ ਤਾਂ 19 ਜਾਂ 18 ਜੂਨ ਦੇ ਆਸ-ਪਾਸ ਮੀਂਹ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। 18, 19, 20, 21, 22 ਤਰੀਕ ਤੱਕ ਮੀਂਹ ਤੇ ਤੇਜ਼ ਹਨੇਰੀਆਂ ਦਾ ਦੌਰ ਪੰਜਾਬ ਦੇ ਵਿੱਚ ਲਗਾਤਾਰ ਦੇਖਿਆ ਜਾਵੇਗਾ।